Dev Bhai, I really love you.
ਉਹ ਲੁਕਣ ਵਾਲਿਆਂ ਚੋਂ ਨਹੀਂ ਹੈ, ਉਹ ਆਪ ਆ ਕੇ ਸਾਹਮਣੇ ਟੱਕਰੂ।
ਅੱਖ ਸੀ ਜਿਹੜੀ ਮੈਂ ਇੱਥੇ ਲਾਈ ਹੋਈ ਸੀ, ਉਹ ਪੱਥਰ ਦੀ ਅੱਖ ਸੀ, ਜਿਹੜਾ ਉਹਦਾ ਲੈਂਸ ਸੀ। ਸੋ ਉਹ ਕਾਫੀ ਇਰੀਟੇਟ ਕਰਦਾ ਰਹਿੰਦਾ ਹੁੰਦਾ ਸੀ ਜਦੋਂ ਵੀ ਅਸੀਂ ਕੁਝ ਡਾਇਲੌਗਸ ਬੋਲਣਾ ਜਾਂ ਕੁਝ ਕਰਨਾ। ਲੇਕਿਨ ਜਦੋਂ ਤੁਹਾਡੀ ਇੱਕ ਅੱਖ ਐਂ ਬੰਦ ਕਰ ਦਿੱਤੀ ਜਾਵੇ ਤਾਂ ਤੁਹਾਨੂੰ ਲੱਗਦਾ ਕਿ ਹਾਂ, ਇੱਧਰ ਖੱਬੇ ਪਾਸੇ ਕੀ ਹੋ ਰਿਹਾ ਮੇਰੇ।
ਚਲੋ ਜੀ, ਫਿਲਮ blackia ਰਿਲੀਜ਼ ਹੋ ਗਈ ਹੈ ਤੇ blackia ਦੇ ਵਿੱਚ ਜਿੱਥੇ ਹੀਰੋ ਦਾ ਕਰੈਕਟਰ ਮੇਨ ਰਹਿੰਦਾ, ਤਾਂ ਨਾਲ ਹੀ ਸਾਡੇ ਵਿਲਨ ਦਾ ਕਰੈਕਟਰ ਵੀ ਬਹੁਤ ਮੇਨ ਹੁੰਦਾ ਹੈ ਤੇ ਉਹ ਸਾਡੇ ਨਾਲ ਉਸ ਫਿਲਮ ਦੇ ਵਿਲਨ ਮੌਜੂਦ ਨੇ, ਉਹਨਾਂ ਦੇ ਨਾਲ ਥੋੜੀ ਗੱਲਬਾਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, blackia ਮੂਵੀ ਜਿਹੜੀ ਹੈ ਰਿਲੀਜ਼ ਹੋ ਗਈ ਹੈ।
Thank you so
character ਇੰਨਾ ਸੋਹਣਾ ਸੀ ਤੇ ਜੋ ਅਸੀਂ ਸਿਰਫ ਤੁਹਾਨੂੰ ਇਹ ਗੱਲ ਪੁੱਛਾਂਗੇ ਕਿ ਜਦੋਂ ਤੁਸੀਂ ਕਰੈਕਟਰ ਪਲੇ ਕੀਤਾ ਤੇ ਜੋ ਤੁਹਾਡਾ ਕਾਸਟਿਊਮ ਸੀ, ਤੁਹਾਡੀ ਹਰ ਚੀਜ਼ ਸੀ, ਉਹਦੇ ਵਿੱਚ ਕੀ ਡਿਫਿਕਲਟੀਜ਼ ਆਈਆਂ ਜਿਹੜੀਆਂ ਤੁਸੀਂ ਔਨ ਸੈਟ ਫੇਸ ਕੀਤੀਆਂ ਤੇ ਉਸ ਤੋਂ ਬਾਅਦ ਵੀ ਤੁਹਾਡਾ ਕਰੈਕਟਰ ਇੰਨਾ ਸੋਹਣਾ ਆਇਆ?
ਮੈਨੂੰ ਇੱਕ ਤਾਂ ਜਿਹੜੀ ਇੱਕ ਅੱਖ ਸੀ ਜਿਹੜੀ ਮੈਂ ਇੱਥੇ ਲਾਈ ਹੋਈ ਸੀ, ਉਹ ਪੱਥਰ ਦੀ ਅੱਖ ਸੀ, ਜਿਹੜਾ ਉਹਦਾ ਲੈਂਸ ਸੀ। ਸੋ ਉਹ ਕਾਫੀ ਇਰੀਟੇਟ ਕਰਦਾ ਰਹਿੰਦਾ ਹੁੰਦਾ ਸੀ ਜਦੋਂ ਵੀ ਅਸੀਂ ਕੁਝ ਡਾਇਲੌਗਸ ਬੋਲਣਾ ਜਾਂ ਕੁਝ ਕਰਨਾ। ਤੇ ਉਹ ਨਾ ਕਿਉਂਕਿ ਉੱਥੇ ਜਦੋਂ ਅਸੀਂ ਰਾਜਸਥਾਨ ਸ਼ੂਟ ਕੀਤਾ ਨਾ, ਉੱਥੇ ਹਨੇਰੀ ਤੂਫਾਨ ਬੜੇ ਚੱਲਦੇ ਸੀ, ਤੇ ਉਹ ਜਿਹੜਾ ਰੇਤਾ ਸੀ ਉੱਡ ਕੇ ਫਟਾਫਟ ਅੱਖਾਂ 'ਚ ਪੈ ਜਾਂਦਾ ਸੀ। ਤੇ ਉਹ ਜਦੋਂ ਤੁਸੀਂ ਕੋਈ ਲੈਂਸਸ ਵਗੈਰਾ ਲਗਾਉਂਦੇ ਹੋ ਨਾ, ਤਾਂ ਉਹ ਇਰੀਟੇਟ ਕਰਦਾ ਬਹੁਤ ਜ਼ਿਆਦਾ ਉਹ। ਚਲੋ ਉਹ ਤਾਂ ਕਰਦਾ ਹੀ ਸੀ, ਉੱਤੋਂ ਇੱਕ ਜਿਹੜੀ ਅੱਖ ਉਹਨਾਂ ਨੇ ਐਂ ਬੰਨੀ ਹੋਈ ਸੀ, ਤੋ ਇੱਕ can you believe, ਆਪਾਂ ਹੁਣ ਦੋਨੋਂ ਅੱਖਾਂ ਨਾਲ ਦੇਖਦੇ ਹਾਂ ਕਿ ਸਾਨੂੰ ਰਾਈਟ ਔਰ ਲੈਫਟ ਸਾਰਾ ਕੁਝ, ਸਾਡਾ ਵਿਜ਼ਨ ਇੱਕ ਐਡਾ ਵੱਡਾ ਸਾਡਾ ਲੈਂਸ ਲੱਗ ਜਾਂਦਾ ਸਾਨੂੰ ਵੱਡਾ। ਲੇਕਿਨ ਜਦੋਂ ਤੁਹਾਡੀ ਇੱਕ ਅੱਖ ਐਂ ਬੰਦ ਕਰ ਦਿੱਤੀ ਜਾਵੇ ਤਾਂ ਤੁਹਾਨੂੰ ਲੱਗਦਾ ਕਿ ਹਾਂ, ਇੱਧਰ ਖੱਬੇ ਪਾਸੇ ਕੀ ਹੋ ਰਿਹਾ ਮੇਰੇ। So that was the reason, but ਕੋਈ ਨਹੀਂ, it's a part of that. ਮੈਂ ਫਿਰ ਪਹਿਲਾਂ ਇੱਕ ਦੋ ਵਾਰੀ ਮੈਨੂੰ ਥੋੜ੍ਹੀ ਜਿਹੀ ਹੋਇਆ, ਥੋੜ੍ਹੀ ਜਿਹੀ ਦਿੱਕਤ ਜਿਹੀ ਆਈ, ਪਰ ਉਸ ਤੋਂ ਬਾਅਦ ਫਿਰ ਮੈਂ ਨਾ ਜਦੋਂ ਵੀ ਇੱਕ ਬੈਸਟ ਵੇ ਕੀਤਾ ਕਿ ਮੈਂ ਉਹਨੂੰ ਲਾ ਕੇ ਹੀ ਰੱਖਿਆ, ਕਿ ਮੈਂ ਕਿਹਾ ਯਾਰ ਉਤਾਰਾਂ ਹੀ ਨਾ, ਤਾਂ ਕਿ ਉਹ ਮੈਂ ਯੂਜ਼ ਟੂ ਹੋ ਜਾ, ਤਾਂ ਕਿ ਮੈਨੂੰ ਕੋਈ ਡਿਫਿਕਲਟੀ ਨਾ।
ਤੇ ਸਰ, ਜੇ ਆਪਾਂ ਗੱਲ ਕਰੀਏ ਮੂਵੀ ਦੀ Script ਦੀ, ਜਦ ਤੁਸੀਂ ਸਭ ਤੋਂ ਪਹਿਲੀ ਵਾਰ ਤੁਹਾਨੂੰ ਇਹ ਮੂਵੀ ਦੀ ਆਫਰ ਆਈ, ਜਾਂ ਤੁਹਾਡੇ ਸਾਹਮਣੇ ਉਹ Script I, how you felt? ਤੁਹਾਡਾ ਉਹ ਫਰਸਟ ਟਾਈਮ ਐਕਸਪੀਰੀਅੰਸ ਕਿਹੋ ਜਿਹਾ ਸੀ ਇਸ ਮੂਵੀ ਨੂੰ ਦੇਖਣਾ, ਇਸ ਮੂਵੀ ਬਾਰੇ ਸੁਣਨਾ, ਜਦ ਤੁਹਾਡੇ ਨਾਲ ਗੱਲ ਹੋਈ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੈਂ ਰੀਲੀ ਓਨੈਸਟਲੀ ਸਪੀਕਿੰਗ ਕਿ ਜਦੋਂ ਮੈਨੂੰ ਇਹ ਰੋਲ ਮਿਲਿਆ ਜਾਂ ਮੈਂ ਸੁਣਿਆ ਜਾਂ ਮੈਂ ਪੜ੍ਹਿਆ, ਤੇ ਮੈਨੂੰ ਓਨੈਸਟਲੀ ਦੱਸਾਂ ਕਿ ਮੈਨੂੰ ਐਂ ਲੱਗਿਆ ਕਿ ਯਾਰ ਮੈਂ ਇਹ ਰੋਲ ਵਾਸਤੇ ਮੈਂ ਹੈਗਾ ਕਿ ਯਾਰ ਮੇਰੀ ਉਮੀਦ ਤੋਂ ਬਹੁਤ ਵੱਡਾ ਰੋਲ ਹੈ, ਕਿ ਮੈਂ ਇਹ ਵਾਕਈ ਇਹ ਕਿਰਦਾਰ ਕਰ ਪਾਵਾਂਗਾ, ਹਨਾ? ਕਿ ਕਿਉਂਕਿ ਕਿਤੇ ਨਾ ਕਿਤੇ ਮੈਂ ਇਹ ਸੋਚ ਰਿਹਾ ਸੀ ਕਿ ਕਿਉਂਕਿ ਉਹਦੇ ਸ਼ੇਡਸ ਦੋ ਸੀ ਐਕਚੁਅਲੀ, ਇੱਕ ਯੰਗ ਵਰਸ਼ਨ ਔਰ ਇੱਕ ਓਲਡ ਵਰਸ਼ਨ। ਸੋ ਉਹਨਾਂ ਦੇ ਵਿੱਚ ਜਿਹੜੀ ਫ੍ਰਿਕਸ਼ਨ ਹੁੰਦੀ ਹੈ, ਉਹ ਜਿਹੜੀ ਵੌਇਸ ਮੋਡੂਲੇਸ਼ਨ ਹੁੰਦੀ ਹੈ ਔਰ ਹਰ ਚੀਜ਼ ਹੁੰਦੀ ਹੈ, ਕਿਉਂਕਿ ਉਹਦਾ ਤੁਹਾਨੂੰ ਡਿਫਰੈਂਟ ਜਿਹਾ ਔਰਾ ਕਰਨਾ ਪੈਂਦਾ, ਉਹਦੀ ਤਾਲ ਤਾਲ ਇਹ ਉਹ। ਸੋ ਉਹਦੇ ਵਾਸਤੇ ਮੈਨੂੰ ਐਂ ਲੱਗ ਰਿਹਾ ਸੀ ਕਿ ਮੈਂ ਵਾਕਈ ਇਸ ਰੋਲ ਵਾਸਤੇ ਹੈਗਾ। ਬਟ ਸਮਹਾਉ ਮੈਂ ਆਪਣੇ ਡਾਇਰੈਕਟਰ ਨੂੰ ਵੀ ਕਿਹਾ ਕਿ ਯਾਰ ਨਵਨੀਤ ਜੀ, ਮੈਨੂੰ ਐਂ ਲੱਗਦਾ ਕਿ ਇਹ। ਕਹਿੰਦੇ ਨਹੀਂ ਨਹੀਂ, ਓਕੇ ਰਿਪੋਰਟ ਆ। ਮੈਂ ਕਿਹਾ ਸਰ ਠੀਕ ਹੈ, you believe ਮੀ, ਤੁਸੀਂ ਮੇਰੇ ਤੇ ਵਿਸ਼ਵਾਸ ਕਰ ਰਹੇ ਹੋ ਔਰ ਮੈਂ ਤੁਹਾਡੇ ਤੇ ਵਿਸ਼ਵਾਸ ਕਰਦਾ, ਕਿਉਂਕਿ ਜਦੋਂ ਇੱਕ ਡਾਇਰੈਕਟਰ ਦਾ ਇੰਨਾ ਕਹਿਣਾ ਹੋ ਜਾਂਦਾ ਨਾ ਕਿ ਨਹੀਂ, You trust me, you will go ahead. ਮੈਂ ਫਿਰ ਕਿ ਚਲੋ, ਮੈਂ ਕਿਹਾ ਬਾਕੀ ਬਾਬਾ ਜੀ ਦਾ ਨਾਂ ਲਿੱਤਾ ਤੇ ਫਿਰ ਆਪਾਂ ਸ਼ੁਰੂ ਹੋ ਗਏ।
ਤੇ ਸਰ, ਦੇਵ ਸਰ ਦੇ ਨਾਲ ਤੁਹਾਡਾ ਔਨ ਸੈਟ ਐਕਸਪੀਰੀਅੰਸ ਕਿੱਦਾਂ ਦਾ ਰਿਹਾ? ਦੇਵ ਸਰ ਦੇ ਨਾਲ ਜਦੋਂ ਤੁਸੀਂ ਉਹਨਾਂ ਨਾਲ ਕੰਮ ਕੀਤਾ, ਦੇਖੋ ਤੁਸੀਂ ਉਹ ਕੰਮ ਕਰਦੇ ਕਰਦੇ ਬੰਦਾ ਜਿਹੜਾ ਔਨ ਸਕਰੀਨ ਪਲੇ ਕਰ ਰਿਹਾ, that is different, ਪਰ ਉਹਨਾਂ ਦਾ ਕਿਰਦਾਰ ਰੀਅਲ ਲਾਈਫ ਦੇ ਵਿੱਚ ਤੁਹਾਨੂੰ ਕਿਹੋ ਜਿਹਾ ਲੱਗਾ? Is he supportive? Is he angry? How is he?
ਮੈਂ ਨਾ ਆਲਵੇਜ਼ ਦੇਵ ਬਾਈ ਨੂੰ ਇੱਕੋ ਹੀ ਗੱਲ ਕਰਦਾ ਹੁੰਦਾ ਕਿ ਦੇਵ ਬਾਈ, you are man of words. ਤੁਸੀਂ ਇੱਕ ਗ੍ਰੇਟ ਸੋਲ ਹੋ। ਇੱਕ ਘੈਂਟ ਬੰਦਾ ਹੁੰਦਾ ਨਾ, ਇੱਕ ਘੈਂਟ ਪੰਜਾਬੀ, ਤੇ ਉਹ ਨੇ ਮੈਂ ਮਤਲਬ I really respect ਹਿਮ, ਹਨਾ। ਮੇਰੇ ਤੋਂ ਛੋਟਾ ਹੈ ਕਾਫੀ, ਲੇਕਿਨ I really ਮੈਂ ਕਦੇ ਵੀ ਉਹਨੂੰ ਤੂੰ ਤੜਾਕ ਇਹ ਜਾਂ ਦੇਵ ਜਾਂ ਨਹੀਂ ਕਦੀ ਕੀਤਾ। ਮੈਂ ਦੇਵ ਬਾਈ ਹੀ ਉਹਨੂੰ ਆਲਵੇਜ਼ ਕਹਿਣਾ, because ਉਹ ਇੱਕ ਜੈਨੂਇਨ ਪਰਸਨ ਹੈ। ਮੈਂ ਹੁਣ ਉਹਨਾਂ ਦੀ ਇੰਟਰਵਿਊਜ਼ ਵੀ ਸੁਣ ਰਿਹਾ ਸੀ ਜਾਂ ਜਦੋਂ ਵੀ ਉਹ ਬੋਲਦੇ ਨੇ ਨਾ, ਸੋ ਪ੍ਰੋਪਰ ਇੱਕ ਜੈਨੂਇਨਲੀ ਇੱਕ ਗੱਲ ਕਰਦੇ ਨੇ ਨਾ, ਕਿ ਜਿਵੇਂ ਹੁਣ ਉਹਨਾਂ ਨੂੰ ਪੁੱਛਿਆ ਕਿ ਯਾਰ ਕੈਸੀ ਲੱਗੀ ਫਿਲਮ, ਉਹ ਕਹਿੰਦੇ ਯਾਰ ਅਸੀਂ ਤਾਂ ਇੰਨੀ ਵਾਰੀ ਫਿਲਮ ਦੇਖ ਲਈ, ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿ ਕਿਸ ਤਰ੍ਹਾਂ ਦੀ ਲੱਗੀ ਫਿਲਮ ਨਹੀਂ। ਸੋ ਉਹ ਇੱਕ ਸਿੱਧਾ ਇੱਕ ਸਟ੍ਰੇਟ ਬੰਦਾ ਹੈ ਇੱਕਦਮ, ਹਨਾ, ਜਿਹਦੇ 'ਚ ਕੋਈ ਨਾ ਛਲ ਨਾ ਕਪਟ ਹੈ, ਕਿ ਸਟ੍ਰੇਟ ਹੈ, ਨਾ ਕੋਈ ਕਿੰਤੂ ਹੈ, ਨਾ ਪਰੰਤੂ ਹੈ, ਨਾ ਕੌਮਾ ਹੈ। So I really regard for him and really salute to him, because ਉਹਨਾਂ ਨੇ ਇਹਦੇ ਵਿੱਚ ਜਿਹੜੇ ਤਿੰਨ ਸ਼ੇਡ ਕੀਤੇ ਨੇ, ਇੱਕ ਗਾਮੇ ਦਾ, ਇੱਕ ਗਾਮਾ ਜਦੋਂ ਮੈਚੁਰ ਹੋ ਜਾਂਦਾ ਹੈ, ਐਂਡ ਉਸ ਤੋਂ ਬਾਅਦ ਜਿਹੜਾ ਉਹ ਬਿੱਲੇ ਦਾ ਕਰੈਕਟਰ ਕੀਤਾ ਉਹਨੇ ਬਿੱਲੇ ਦਾ, ਉਹ ਵੀ ਫੈਂਟਾਸਟਿਕ ਬਹੁਤ ਅੱਛੀ। ਔਰ ਉਹਨਾਂ ਦੀ ਸਪੈਸ਼ਲੀ ਉਹਨਾਂ ਨੇ ਆਪਣੀ ਵੌਇਸ ਮੋਡੂਲੇਸ਼ਨ ਤੇ ਵੀ ਬਹੁਤ ਕੰਮ ਕੀਤਾ। ਸੋ ਕੰਪਲੀਟ ਸੀ। ਮੈਨੂੰ ਉਹਨਾਂ ਦਾ ਪਰਸਨਲੀ ਮੈਨੂੰ ਐਂ ਲੱਗ ਰਿਹਾ ਸੀ ਕਿ it is a very difficult role, but he has done amazing, ਮਤਲਬ ਉਹਨਾਂ ਨੇ ਅੱਛਾ ਕੰਮ ਕੀਤਾ।
Exactly.
ਔਰ ਮੈਂ ਨਹੀਂ ਕਹਿ ਸਕਦਾ ਕਿ ਬਾਕੀ, ਮੈਂ ਜ਼ਰੂਰ ਕਹਾਂਗਾ ਕਿ ਡੈਫੀਨੇਟਲੀ ਅੱਛਾ ਕੀਤਾ ਇਹ, ਆਮ ਸ਼ੋਰ 100 ਟਾਈਮਸ। ਫਿਲਮ ਕੈਸੀ ਹੈ ਜਾਂ ਨਹੀਂ ਕੈਸੀ ਹੈ, ਇਹ ਤਾਂ ਸਾਡੀ ਆਡੀਅੰਸ ਦੱਸੂਗੀ, ਬਟ ਮੈਂ ਇੰਨਾ ਗੱਲ ਕਰਾਂਗਾ ਕਿ ਦੇਵ ਬਾਈ, I really love you ਔਰ ਤੁਸੀਂ ਬਹੁਤ ਸੋਹਣਾ ਕੰਮ ਕੀਤਾ।
ਹਾਂ। ਤੇ ਸਰ, ਅਸੀਂ ਦੇਖਦੇ ਹਾਂ ਕਿ ਮਤਲਬ ਜਿਹੜਾ ਤੁਹਾਡਾ ਕਰੈਕਟਰ ਸੀਗਾ ਤੇ ਉਹ ਤੁਹਾਡਾ ਨੈਗੇਟਿਵ ਕਰੈਕਟਰ ਸੀ, ਬਟ ਜੇ ਆਪਾਂ ਰੀਅਲ ਲਾਈਫ ਦੀ ਗੱਲ ਕਰੀਏ, you might be ਤੁਸੀਂ ਉਸ ਕਰੈਕਟਰ ਤੋਂ ਬਹੁਤ ਡਿਫਰੈਂਟ ਹੋਵੋਗੇ, ਤੇ ਤੁਸੀਂ ਇਸ ਚੀਜ਼ ਨੂੰ ਕਿਵੇਂ ਮੈਨੇਜ ਕੀਤਾ? ਕਿਉਂਕਿ ਜਦੋਂ ਆਪਾਂ ਕਰੈਕਟਰ ਨਿਭਾਉਣਾ ਹੁੰਦਾ ਹੈ, ਤਾਂ ਆਪਾਂ ਕਹਿੰਦੇ ਕਿ ਉਸ ਕਰੈਕਟਰ ਨੂੰ ਫੀਲ ਕਰਕੇ ਵੇਖੀਏ ਜਾਂ ਉਸ ਕਰੈਕਟਰ ਬਾਰੇ ਆਪਣੇ ਆਪ ਨੂੰ ਉਸ ਕਰੈਕਟਰ ਦੇ ਵਿੱਚ ਢਾਲਣ ਲਈ ਬਹੁਤ ਚੀਜ਼ਾਂ, ਬਹੁਤ ਐਫਰਟਸ ਕਰਨੇ ਪੈਂਦੇ ਆ। ਤਾਂ ਤੁਸੀਂ ਪਰਸਨਲ ਲੈਵਲ ਤੇ ਉਸ ਕਿਰਦਾਰ ਨੂੰ ਨਿਭਾਉਣ ਲਈ ਕੀ ਐਫਰਟਸ ਕੀਤੇ ਹੋਣੇ ਪਰਸਨਲ ਸਪੇਸ?
ਮੈਂ ਜਦੋਂ ਪਹਿਲਾਂ Script ਸੁਣੀ ਫਿਰ ਜਾਂ Script ਪੜ੍ਹੀ, ਫਿਰ ਮੈਂ ਉਹਨੂੰ ਰੀਡ ਵਗੈਰਾ ਕੀਤਾ, ਉਹਦੇ 'ਤੇ ਥੋੜ੍ਹਾ ਬਹੁਤ ਕੰਮ ਕੀਤਾ। ਲੇਕਿਨ ਕੰਮ ਕੁੰਮ ਕਰਨ ਤੋਂ ਬਾਅਦ ਨਾ ਮੈਨੂੰ ਇੱਕ ਮੇਰੀ ਵੀ ਇੱਕ ਸਿਕਸ ਸੈਂਸ ਆਲਵੇਜ਼ ਮੈਨੂੰ ਕਹਿੰਦੀ ਹੁੰਦੀ ਕਿ ਪਰਮ ਚੱਲ ਤੂੰ ਪੜ੍ਹ ਲੈ, ਕਰ ਲੈ, ਆਪਣੇ ਦਿਖਾ ਕਿ ਮੈਂ ਉੱਥੇ ਜਾ ਕੇ ਐਂ ਬੋਲਾਂਗਾ, ਐਂ ਕਰਾਂਗਾ, ਇਹ ਕਰਾਂਗਾ, ਉਹ ਕਰਾਂਗਾ। ਅਤੇ ਜਿੱਦਣ ਨਾ ਫਿਰ ਮੇਰੇ 'ਚ ਪਰਮਾਤਮਾ ਵੱਲੋਂ ਹੀ ਚਲੋ ਬਖਸ਼ਿਸ਼ ਹੁੰਦੀ ਹੈ ਹਰ ਬੰਦੇ ਨੂੰ, ਮੈਂ ਤਾਂ ਜਾ ਕੇ ਜੀ ਜਿੱਦਣ ਸਾਰਾ ਕੁਝ ਰੈਡੀ ਕਰਕੇ, ਆਪਣਾ ਐਗਜ਼ਾਮ ਦੀ ਤਿਆਰੀ ਤੁਰੀ ਕਰਕੇ, ਫਿਰ ਜਿੱਦਣ ਮੈਂ ਜਾਣਾ ਸੀ ਸੈੱਟ 'ਤੇ, ਮੈਂ ਆਪਣੇ ਆਪ ਨੂੰ ਕੰਪਿਊਟਰ ਦੀਆਂ ਤਾਰਾਂ ਲਾਈਆਂ ਅਤੇ ਕਰਕੇ ਉੱਥੇ ਸਿੱਧਾ ਡਿਲੀਟ ਮਾਰਿਆ ਟੜਕ। ਮੈਂ ਕਿਹਾ ਆਪਣੀ ਪੂਰੀ ਜਿੰਨੀ ਵੀ ਹਾਰਡ ਡਿਸਕ ਸੀ ਸਾਰੀ ਖਾਲੀ ਕਰ ਲਈ। ਤੇ ਮੈਂ ਜਾ ਕੇ ਸਿੱਧਾ ਹੀ ਆਪਣੇ ਡਾਇਰੈਕਟਰ ਨੂੰ ਕਿਹਾ ਜੀ, ਮੈਂ ਕਿਹਾ ਮੇਰੀ ਹਾਰਡ ਡਿਸਕ ਖਾਲੀ ਆ, ਮੈਂ ਪਿਓਰ ਆ ਗਿਆ ਵਾਂ, ਹੁਣ ਜਿਹੜਾ ਮਤਲਬ ਤੁਸੀਂ ਜਿੱਧਰ ਨੂੰ ਮੋੜਨਾ ਮੋੜ ਲਓ, ਮੈਨੂੰ ਕੁਛ ਨਹੀਂ, ਬਸ ਬਸ ਆਪਾਂ ਤਾਂ ਮਿੱਟੀ ਹੋ ਗਏ।
ਇੱਕ ਮਿੱਟੀ ਦਾ ਘੜਾ ਜਿਹੜਾ ਮਰਜ਼ੀ ਖੇਤ 'ਚ ਮੋੜ ਕਰ।
ਤੇ ਉਹਨਾਂ ਨੇ ਆਪਣੇ ਆਪ ਘੜੇ ਨੂੰ ਪਰੋਇਆ ਤੇ ਬਣਾਤਾ ਦੌਲਤਾ character.
ਹਾਂ। Okay, thank you so much, sir. Thank you ਜੀ, thank you.
Thank you so much. Thank you ਜੀ, thank.